ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Welcome ਹੈ ਤੁਹਾਡਾ ਹਰਮਨ ਪਿਆਰੇ ਪ੍ਰੋਗਰਾਮ ਵਿੱਚ Lali Ballo Majra ਰੋਸਟਡ। ਹਾਂ ਲੋ ਜੀ, ਜਿਹੜੇ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਆ, ਠੀਕ ਹੈ ਜੀ, ਉਹ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਤੇ ਆਪਣੇ ਸਾਰੇ ਦੋਸਤਾਂ ਨਾਲ, ਆਪਣੀ ਫੈਮਿਲੀ ਨਾਲ, ਠੀਕ ਆ, ਸ਼ੇਅਰ ਕਰੋ ਜੀ। ਠੀਕ ਹੈ ਜੀ, ਜਿੱਦਾਂ ਕਿ ਤੁਹਾਨੂੰ ਪਤਾ ਵੀ ਆਪਣਾ ਪਹਿਲਾ ਚੈਨਲ ਡਿਲੀਟ ਹੋ ਗਿਆ ਸੀਗਾ, ਇਹ ਦੂਜਾ ਚੈਨਲ ਆਪਣਾ, ਠੀਕ ਹੈ ਜੀ, ਜ਼ੀਰੋ ਤੇ ਸਟਾਰਟ ਕਰਿਆ ਫਿਰ ਦੁਬਾਰੇ। ਚਲੋ ਜੀ, ਆਪਾਂ ਕੋਈ ਗੱਲ ਨਹੀਂ, ਰੱਬ ਕਹਿੰਦੇ ਨਾ, ਸਾਰੇ ਜਣੇ ਕਹਿੰਦੇ ਵੀ ਜੇ ਬੰਦਾ ਮਿਹਨਤ ਕਰਦਾ, ਮਿਹਨਤ ਦਾ ਫਲ ਮਿਲਦਾ ਹੀ ਮਿਲਦਾ ਹੈ, ਔਰ ਮਿਹਨਤ ਦਾ ਫਲ ਬਹੁਤ ਹੀ ਮਿੱਠਾ ਹੁੰਦਾ ਹੈ। ਠੀਕ ਹੈ ਜੀ, ਆਪਾਂ ਜਿੰਨੀ ਮਿਹਨਤ ਉਹ 'ਤੇ ਕਰੀ ਸੀਗੀ, ਤਿੰਨ ਗੁਣਾ ਚਾਰ ਗੁਣਾ ਜ਼ਿਆਦਾ ਮਿਹਨਤ ਆਪਾਂ ਇਸ ਚੀਜ਼ 'ਤੇ ਕਰ ਰਹੇ ਹਾਂ ਹੁਣ। ਠੀਕ ਹੈ ਜੀ, ਤੁਸੀਂ ਸਾਰੇ ਜਾਣੇ ਜਾ ਕੇ ਲਾਈਕ, ਸਬਸਕ੍ਰਾਈਬ, ਠੀਕ ਆ, ਤੇ ਸ਼ੇਅਰ ਕਰਿਓ। ਤੇ welcome ਆ ਤੁਹਾਡਾ ਇੱਕ ਹੋਰ ਪਿਆਰੇ ਜਿਹੇ ਵਲੌਗ ਵਿੱਚ। ਦੇਖੋ ਵਲੌਗ ਪੂਰਾ ਦੇਖਿਓ ਤੇ ਆਪਣੀ ਵਿਚਾਰਧਾਰਾ ਜ਼ਰੂਰ ਦੇਣੀ ਹੈ, ਕਮੈਂਟ ਜ਼ਰੂਰ ਕਰਨਾ ਵੀ ਤੁਹਾਨੂੰ ਕੀ ਲੱਗਦਾ ਏ, ਕਿਤੇ ਮੈਨੂੰ ਇਹ ਕੁਝ ਜ਼ਿਆਦਾ ਤਾਂ ਨਹੀਂ ਲੱਗ ਰਿਹਾ। ਠੀਕ ਆ, ਤਾਂ ਤੁਸੀਂ ਪਲੀਜ਼ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿ ਕਿਆ ਮਹਿਸੂਸ ਹੁੰਦਾ ਵੀ ਇਹ ਜਿਹੜਾ ਉਹਨਾਂ ਨੇ ਕਾਰਡ ਪਹਿਲਾਂ ਖੇਲਿਆ ਸੀਗਾ ਉਹ ਗਲਤ ਆ, ਜਿਹੜੇ ਹੁਣ ਇਹਦੇ ਸਭ TikTok ਨਾਲ ਹੋ ਰਹੀ ਆ ਵੀ ਉਹ ਗਲਤ, ਇਹਨੂੰ ਛੱਡਣਾ ਚਾਹੀਦਾ, ਨਹੀਂ ਛੱਡਣਾ ਚਾਹੀਦਾ। ਠੀਕ ਹੈ ਜੀ, ਤੁਸੀਂ ਵੀ ਪੂਰੀ ਵੀਡੀਓ ਦੇਖੋ ਤੇ ਜੱਜ ਕਰਿਓ ਜੀ। ਧੰਨਵਾਦ ਜੀ ਤੁਹਾਡਾ। ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਲੋ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। Welcome ਹੈ ਇੱਕ ਹੋਰ ਨਵੇਂ ਵਲੌਗ ਵਿੱਚ। ਬਾਈ ਇਹ ਵਲੌਗ ਮੈਂ ਬਣਾਉਣਾ ਨਹੀਂ ਸੀਗਾ, ਠੀਕ ਆ, ਮੈਨੂੰ ਐਂ ਲੱਗਦਾ ਸੀਗਾ ਵੀ ਨਹੀਂ ਯਾਰ, ਇਹ ਚੀਜ਼ ਕਰਦੇ ਆਪਾਂ ਚੰਗੇ ਨਹੀਂ ਲੱਗਦੇ ਨਾ, ਮੈਂ ਬਣਾਉਣਾ ਨਹੀਂ ਸੀਗਾ, ਬਟ ਹੁਣ ਤਾਂ ਜੀ ਪਾਣੀ ਸਿਰ ਤੋਂ ਉੱਪਰ ਟੱਪ ਗਿਆ। ਹੁਣ ਜੇ ਨਾ ਬਣਾਇਆ ਤਾਂ ਤਾਂ ਫਿਰ ਕੰਮ ਖਰਾਬ ਹੋ ਜਾਊਗਾ ਜੀ। ਆਪਾਂ ਗੱਲ ਕਰਦੇ ਹਾਂ ਕੁੱਲੜ ਪੀਜ਼ੇ ਵਾਲਿਆਂ ਦੀ। ਠੀਕ ਹੈ ਜੀ, ਪਹਿਲਾਂ ਤਾਂ ਆਪਾਂ ਥੋੜ੍ਹਾ ਪਿੱਛੇ ਚੱਲਦੇ ਹਾਂ। ਪਹਿਲਾਂ ਆਪਾਂ ਦੇਖਦੇ ਹਾਂ ਵੀ ਕੋਈ ਵੀ ਹਸਬੈਂਡ ਵਾਈਫ ਆਪਣੀ ਵੀਡੀਓ ਕਾਹਤੇ ਬਣਾਊਗਾ ਡਿਊਰਿੰਗ ਸੈਕਸ, ਪਹਿਲੀ ਗੱਲ। ਦੂਜੀ ਗੱਲ, ਇਹ ਕਹਿੰਦਾ ਵੀ ਕਿਸੇ ਬੰਦੇ ਨੇ ਫੋਨ ਮਾ ਤੇ ਕੱਢ ਲਈ, ਲੀਕ ਕਰਤੀ। ਠੀਕ ਆ, ਅੱਜ ਕੱਲ੍ਹ ਤੁਹਾਨੂੰ ਪਤਾ ਵੀ ਹਰੇਕ ਫੋਨ ਦੇ ਉੱਤੇ ਕੈਮਰਾ, ਮਤਲਬ ਸਿਕਿਉਰਿਟੀ ਲੱਗੀ ਵੀ ਹੁੰਦੀ ਹੈ, ਪਾਸਵਰਡ ਲੱਗਿਆ ਹੁੰਦਾ, ਕੋਈ ਕਿਸੇ ਦਾ ਫੋਨ ਨਹੀਂ ਖੋਲ੍ਹ ਸਕਦਾ। ਠੀਕ ਹੈ ਜੀ, ਦੂਜੀ ਗੱਲ ਇਹਦੀ ਆਹ ਝੂਠੀ ਹੋਈ ਆ, ਕਹਿੰਦਾ ਕਿਸੇ ਨੇ ਫੋਨ ਖੋਲ੍ਹ ਕੇ ਗੈਲਰੀ ਮਾ ਤੇ ਉਹ ਫੋਟੋ ਕਰ ਲਈ। ਤੇ ਤੀਜਾ ਝੂਠ ਇਹ ਬੋਲਦਾ, ਕਹਿੰਦਾ ਵੀ ਨਾ ਇਹ ਮੈਂ ਤਾਂ ਹੈ ਹੀ ਨਹੀਂ, ਕਹਿੰਦਾ ਕਹਿੰਦਾ ਇਹ ਤਾਂ ਏ ਆਈ ਨਾਲ ਬਣਾਇਆ ਵਾ ਇਹ। ਇੱਕ ਪਾਸੇ ਤੂੰ ਕਹਿ ਰਿਹਾ ਵੀ ਬਾਈ ਇਹ ਕਿਸੇ ਬੰਦੇ ਨੇ, ਕਿਸੇ ਵਰਕਰ ਨੇ, ਠੀਕ ਆ, ਮੈਨੂੰ ਐਜ਼ ਅ ਬਲੈਕਮੇਲ ਕਰਨ ਵਾਸਤੇ, ਠੀਕ ਆ, ਉਹ ਵੀਡੀਓ ਲਈ ਆ, ਠੀਕ ਆ, ਤੂੰ ਮੰਨ ਰਿਹਾ ਵੀ ਹਾਂ ਬਈ ਮੇਰੀ ਵੀਡੀਓ ਆ। ਇੱਕ ਪਾਸੇ ਤੂੰ ਕਹਿ ਰਿਹਾ ਵੀ ਏ ਆਈ ਨਾਲ ਬਣੀ ਵੀ ਆ।
ਆਹ ਕਾਹਦੀ ਕਨਫਿਊਜ਼ਨ ਆ ਯਾਰ? ਉਹ ਸਭ ਨੂੰ ਪਤਾ ਯਾਰ, ਤੁਸੀਂ ਆਪਣਾ ਬੈੱਡ ਰੂਮ ਵਗੈਰਾ ਦਿਖਾਇਆ ਵਾ ਸੀਗਾ, ਠੀਕ ਆ। ਅਗਲੇ ਦਾ ਕੰਧਾਂ ਪਛਾਣ ਗਏ, ਚਾਦਰ ਪਛਾਣ ਗਏ ਯਾਰ। ਸਭ ਤੋਂ ਬੇਵਕੂਫੀ ਤਾਂ ਤੇਰੀ ਆ ਵੀ ਤੂੰ ਆਪਣੀ ਵਾਈਫ ਦੀ ਕਾਹਤੇ ਵੀਡੀਓ ਬਣਾ ਰਿਹਾ ਯਾਰ। ਤੁਹਾਡੇ ਕੋਲੇ ਆ, ਤੁਹਾਡੇ ਕੋਲੇ ਰਹਿਣੀ ਹੈ। ਕਿਆ ਕਿਆ ਇਹੋ ਜਿਹੀਆਂ ਮੈਮਰੀਜ਼ ਕਲੈਕਟ ਕਰਕੇ ਕਿਆ ਕਰਨਾ? ਫਿਰ ਬਾਅਦ ਵਿੱਚ ਜਦ ਕਿਸੇ ਦੇ ਹੱਥ ਲੱਗ ਜਾਂਦੀ ਹੈ, ਫਿਰ ਤੁਸੀਂ ਫੁੱਟ ਫੁੱਟ ਕੇ ਰੋਂਦੇ ਆ। ਮੈਂ ਹਾਂ ਪਹਿਲਾ ਬੰਦਾ ਦੇਖਿਆ ਹੋਣਾ ਜਿਹੜਾ ਆਪਣੀ ਘਰ ਵਾਲੀ ਨਾਲ ਵੀਡੀਓ ਬਣਾਉਂਦਾ, ਉਹ ਵੀ ਇੱਕਣਾ। ਫਿਰ ਰਹੀ ਗੱਲ, ਚਲੋ ਜੀ, ਕਹਿੰਦੇ ਵੀ ਨਾ ਸਿਆਣੇ ਕਹਿੰਦੇ ਵੀ ਜਦੋਂ ਨਾ ਬੰਦੇ ਨੂੰ ਚੋਟ ਲੱਗਦੀ ਨਾ, ਉਹ ਸੰਭਲ ਕੇ ਚੱਲਦਾ ਹੈ ਬਹੁਤ, ਠੀਕ ਆ। ਇਹਨੂੰ ਐਡੀ ਚੋਟ ਲੱਗੀ ਆ, ਠੀਕ ਆ, ਵਰਲਡ ਵਾਈਡ ਇਹਦੀ ਵੀਡੀਓ ਫੈਲੀ ਆ, ਠੀਕ ਆ। ਇੱਕ ਟਾਈਮ 'ਤੇ ਸਾਨੂੰ ਵੀ ਤਰਸ ਆਉਂਦਾ ਸੀਗਾ, ਠੀਕ ਆ ਜੀ। ਇਹਨੇ ਇਹੋ ਜਿਹਾ ਵਿਕਟਮ ਕਾਰਡ ਖੇਲਿਆ ਨਾ, ਤੁਸੀਂ ਗੱਲ ਛੱਡ ਦਿਓ। ਐਡੀ ਬੜੀ ਕੰਟਰੋਵਰਸੀ ਹੋਣ ਤੋਂ ਬਾਅਦ, ਵੀਡੀਓ ਲੀਕ ਤੋਂ ਬਾਅਦ, ਇੱਜ਼ਤ ਖੇਰੂ ਖੇਰੂ ਕਰਾਉਣ ਤੋਂ ਬਾਅਦ ਵੀ ਇਹ ਬਲੌਗ ਬਣਾਉਣੇ 'ਤੇ ਨਹੀਂ ਹਟੇ। ਕੁੜੀ ਪਹਿਲਾਂ ਕਹਿੰਦੀ ਨਾ ਵੀ ਅਸੀਂ ਨੱਟ ਸੱਤ ਅੱਠ ਮਹੀਨੇ ਕੋਈ ਵੀ ਯੂਜ਼ ਨਹੀਂ ਕਰਿਆ, ਮੇਰੇ ਮੇਰੇ ਬੱਚੇ ਨੇ ਮੇਰਾ ਬੱਚਾ ਜਨਮ ਲਿਆ, ਅਸੀਂ ਕੁਛ ਵੀ ਸੈਲੀਬ੍ਰੇਟ ਨਹੀਂ ਕਰਿਆ, ਸਾਨੂੰ ਕਰਨ ਨਹੀਂ ਦਿੱਤਾ ਗਿਆ ਹੈ, ਐਕਣਾ ਕਹਿੰਦੀ ਸੀ ਉਹ। ਹੁਣ ਕੀ ਕਰਦੀ ਆ? ਵਨ ਪੀਸ ਪਾ ਕੇ, ਠੀਕ ਆ, ਇੱਧਰ ਉੱਧਰ ਦੇ ਕੱਪੜੇ ਪਾ ਕੇ, ਠੀਕ ਆ, ਤੁਸੀਂ ਉਹ ਕਰਦੇ ਹੋ, ਫਿਰ ਚਤਰ ਬਣਦੇ ਹੋ ਫਿਰ ਤੁਸੀਂ। ਇੱਕ ਪਾਸੇ ਤੁਸੀਂ ਵਿਕਟਿਮ ਕਾਰਡ ਖੇਲੀ ਜਾਂਦੇ ਵੀ ਸਾਡੀ ਵੀਡੀਓ ਵਾਇਰਲ ਹੋ ਗਈ, ਜੇ ਸਾਨੂੰ ਕੁਛ ਹੋ ਗਿਆ ਤਾਂ ਇਹ ਜ਼ਿੰਮੇਵਾਰ ਆ, ਅਸੀਂ ਸੁਸਾਈਡ ਕਰ ਲੈਣਾ, ਆਹ ਕਰ ਲੈਣਾ। ਸੁਸਾਈਡ ਤਾਂ ਤੈਂ ਤੂੰ ਕਾਹਤੇ ਕਰੂੰਗਾ ਸੁਸਾਈਡ? ਵੀਡੀਓ ਤਾਂ ਤੈਂ ਖੁਦ ਫੈਲਾਈ ਆ। ਇਹ ਫੇਮ ਫੇਮਸ ਹੋਣ ਦੇ ਚੱਕਰ ਮਾ ਜੀ ਦੇਖ ਲਓ ਜੀ, ਇਹਨੇ ਆਪਣੀ ਘਰ ਵਾਲੀ ਉਹ ਵੇਚਤੀ। ਦੇਖ ਲਓ ਤੁਸੀਂ, ਲਾ ਲਓ ਹਿਸਾਬ। ਤੁਹਾਨੂੰ ਯਾਦ ਹੋਊਗਾ ਨਾ, ਮੈਂ ਤੁਹਾਨੂੰ ਦੱਸਦਾ ਵੀ ਨਾ, ਪਹਿਲਾਂ ਮੈਂ ਨਾ ਆਪਣੀ ਵਾਈਫ ਨਾਲ ਵੀਡੀਓ ਬਣਾਇਆ ਕਰਦਾ ਸੀਗਾ, ਠੀਕ ਆ। ਚਲੋ ਵਧੀਆ ਲੋਕ ਦੇਖਦੇ ਸੀਗੇ, ਠੀਕ ਆ ਜੀ, ਚਾਹੇ ਘੱਟ ਦੇਖਦੇ ਸੀਗੇ, ਪਰ ਰਿਸਪੈਕਟ ਕਰਦੇ ਤੇ ਮੇਰੀ, ਠੀਕ ਆ, ਅਤੇ ਮੇਰੀ ਵਾਈਫ ਦੀ, ਓਕੇ। ਉਹਤੇ ਬਾਅਦ ਜਦੋਂ ਮਤਲਬ ਥੋੜ੍ਹਾ ਜਿਹਾ ਟਾਈਮ ਹੋਇਆ, ਠੀਕ ਆ, ਉਹਦੇ ਬਾਅਦ ਇੱਕ ਬੰਦੇ ਨੇ ਕਮੈਂਟ ਕਰਿਆ ਨਾ, ਥੋੜ੍ਹਾ ਜਿਹਾ ਗਲਤ ਜਿਹਾ ਕਮੈਂਟ ਸੀਗਾ ਉਹ, ਠੀਕ ਆ। ਉਸ ਦਿਨ ਤੋਂ ਬਾਅਦ, ਠੀਕ ਹੈ ਜੀ, ਉਸ ਦਿਨ ਤੋਂ ਬਾਅਦ ਮੇਰੀ ਵਾਈਫ ਕਦੇ ਵੀ ਵੀਡੀਓ 'ਚ ਨਹੀਂ ਆਈ। ਡਿਸੀਜਨ ਪਹਿਲਾਂ ਵੀ ਉਹਦਾ ਤਾਂ ਵੀ ਵੀਡੀਓ ਬਣਾਉਣੀ ਹੈ, ਠੀਕ ਆ। ਉਹ ਤੋਂ ਬਾਅਦ ਅੱਛਾ ਰਿਸਪੋਂਸ ਮਿਲਿਆ, ਠੀਕ ਆ, ਸਾਰਿਆਂ ਨੇ ਪ੍ਰੇਜ਼ ਕਰੀ ਜਾਂ ਉਹਨਾਂ ਨੇ ਸਾਰਿਆਂ ਨੇ ਦੱਸਿਆ ਵੀ ਇੱਥੇ ਗਲਤੀ, ਇੱਥੇ ਐਂ ਕਰਨਾ, ਇੱਥੇ ਐਂ ਕਰਨਾ, ਠੀਕ ਆ ਜੀ, ਸਭ ਕੁਝ ਓਕੇ ਸੀਗਾ। ਇੱਕ ਬੰਦੇ ਦੇ ਕਮੈਂਟ ਪਿੱਛੇ ਉਹਨੇ ਦੇਖ ਲਓ ਜੀ ਆਪਣਾ ਚੈਨਲ ਵੀ ਛੱਡ ਤਿਆ, ਠੀਕ ਹੈ ਜੀ, ਅਤੇ ਕਿਸੇ ਵੀ ਵਲੋਗ 'ਚ ਨਹੀਂ ਆਏ ਉਹ। ਹੁਣ ਜੇ ਅਸੀਂ ਅਣਖੀ ਨਾ ਹੋਈਏ, ਠੀਕ ਆ, ਮੈਂ ਉਹਨੂੰ ਜ਼ਬਰਦਸਤੀ ਕਰਾਂ ਉਹਦੇ ਨਾਲ ਵੀ ਨਹੀਂ ਨਹੀਂ ਬਾਈ ਤੈਨੂੰ ਵਲੋਗ 'ਚ ਆਉਣਾ ਪੈਣਾ ਹੈ ਨਾ, ਯੇ ਵੋ ਲੋਕ ਉਹ ਕਰਦੇ ਆ, ਠੀਕ ਨੇ, ਬਟ ਨਹੀਂ, ਉਹਨੇ ਡਿਸੀਜਨ ਲਿਆ ਹੈ, ਠੀਕ ਆ, ਉਹਦੀ ਮਰਜ਼ੀ ਸੀਗੀ, ਆਪਾਂ ਨੇ ਉਹ ਕਰਨ ਦਿੱਤੀ ਆ। ਹਾਂ, ਮੈਨੂੰ ਵੀਡੀਓ ਬਣਾਉਣ ਦਾ ਚਾਅ ਆ, ਕੋਈ ਚੱਕਰ ਨਹੀਂ, ਤੁਸੀਂ ਬੋਲਣਾ ਮੈਨੂੰ ਬੋਲੋ ਯਾਰ, ਐਂ ਨਾ ਕੁੜੀਆਂ ਨੂੰ ਕਹਿਣਾ ਗਲਤ ਗਲਤ ਪਤਾ ਨਹੀਂ ਕਾਹਤੇ ਉਹ ਕਰਦੇ ਯਾਰ।
ਚੰਗੇ ਭਲੇ ਮਤਲਬ ਸੂਟ ਵਗੈਰਾ, ਠੀਕ ਹੈ ਜੀ, ਕੋਈ ਗਲਤ ਹਰਕਤ ਨਹੀਂ, ਕੋਈ ਜਿੱਦਾਂ ਹੁੰਦੇ ਆ ਚਿਪਕੂ ਚਿਪਕੂ ਜੀ ਹਸਬੈਂਡ ਵਾਈਫ, ਠੀਕ ਹੈ ਜੀ, ਉਹ ਨਹੀਂ, ਇੱਕ ਇੱਕ ਡੀਸੈਂਟ ਲੁੱਕ, ਕਿਉਂਕਿ ਉਹ ਵੀ ਪੜ੍ਹੇ ਲਿਖੇ ਆ, ਠੀਕ ਆ, ਉਹਨਾਂ ਨੇ ਪੋਸਟ ਗ੍ਰੈਜੂਏਸ਼ਨ ਕਰੀ ਆ, ਠੀਕ ਆ, ਅਤੇ ਮੈਂ ਵੀ ਪੋਸਟ ਗ੍ਰੈਜੂਏਸ਼ਨ ਕਰੀ ਆ, ਠੀਕ ਹੈ। ਇਹ ਆ ਜਾਂਦੀ ਹੈ ਗੱਲ ਮੈਚਿਓਰ ਦੀ, ਠੀਕ ਹੈ ਜੀ, ਵੀ ਮੈਚਿਓਰ ਬੰਦਾ ਵੀ ਮੇਰੇ ਇੱਕ ਪਾਰਟਨਰ ਨੇ ਆਹ ਡਿਸੀਜਨ ਲਿਆ ਏ, ਠੀਕ ਆ, ਅਤੇ ਮੈਂ ਇਹਨੂੰ ਪ੍ਰੇਜ਼ ਕਰਦਾ ਏ, ਮੈਂ ਇਹਨੂੰ ਐਕਸੈਪਟ ਕਰਦਾ ਏ, ਠੀਕ ਆ, ਮੈਂ ਇਹ ਚੀਜ਼ ਨਹੀਂ ਕਰਾਂਗਾ, ਠੀਕ ਹੈ ਜੀ। ਉਹੀ ਗੱਲ ਹੋਈ ਜੀ, ਠੀਕ ਆ। ਉਹ ਤੋਂ ਬਾਅਦ ਨਾ ਉਹ ਵੀਡੀਓ 'ਚ ਆਏ ਆ ਅਤੇ ਨਾ ਮੈਂ ਉਹਨਾਂ ਨੂੰ ਸ਼ੂਟ ਕੀਤਾ ਏ। ਇਹਨੂੰ ਕਹਿੰਦੇ ਆ ਅਣਖੀ। ਤੈਂ ਤਾਂ ਯਾਰ ਸਾਰੇ ਉਹਦੇ ਸਾਹਮਣੇ ਆਪਣੀ ਤੀਵੀਂ ਦਿਖਾਤੀ ਯਾਰ ਬਿਨਾਂ ਕੱਪੜਿਆਂ 'ਤੇ, ਤੂੰ ਕਿਆ ਕਰਦਾ ਏ, ਗੋਪੀ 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 ਹੈਂ। ਜੇ ਤੈਨੂੰ ਇੰਨੀ ਇੱਜ਼ਤ ਪਿਆਰੀ ਤੀ ਨਾ ਆਪਣੀ ਵਾਈਫ ਦੇ ਅਤੇ ਆਪਣੀ, ਠੀਕ ਆ, ਮੁੜ ਕੇ ਵੀਡੀਓ ਨਾ ਪਾਉਂਦਾ। ਜਿਹੜਾ ਉਹ ਵੀਡੀਓ ਪਾ ਕੇ ਤੂੰ ਉਸੀ ਟਾਈਮ ਥੋੜ੍ਹੇ ਦਿਨਾਂ ਬਾਅਦ ਲੱਗ ਗਿਆ ਸੀਗਾ ਵੀਡੀਓ ਪਾ ਕੇ ਉਹ ਕਰਨ। ਉੱਪਰ 'ਤੇ ਤੇਰੀ ਘਰ ਵਾਲੀ ਉਹ ਕਰਦੀ ਸੀ, ਨਾਟਕ ਕਰਦੀ ਸੀ, ਡਰਾਮੇ ਕਰਦੀ ਸੀ ਵੀ ਅਸੀਂ ਆਪਣੇ ਬੱਚੇ ਦਾ ਕੁਛ ਨਹੀਂ ਮਨਾਇਆ, ਕੁਛ ਨਹੀਂ ਮਨਾਇਆ ਗਾ, ਹੁਣ ਮਨਾ ਲਓ। ਪਹਿਲੀ ਗੱਲ ਦੇਖ ਲਓ ਬਾਈ, ਤੁਸੀਂ ਦੇਖ ਲਓ ਇਹ ਫੇਮਸ ਹੋਏ ਆ, ਠੀਕ ਆ, ਜਿਹੜੀ ਉਹ ਵੀਡੀਓ ਸੀਗੀ ਉਹ 'ਤੇ ਪਹਿਲਾਂ ਦੇ ਤੁਸੀਂ ਸਬਸਕ੍ਰਾਈਬਰ ਦੇਖ ਲਿਓ, ਠੀਕ ਆ, ਵੀਡੀਓ 'ਤੇ ਬਾਅਦ ਦੇਖ ਲਿਓ ਸਬਸਕ੍ਰਾਈਬਰ, ਠੀਕ ਆ। ਉੱਥੇ ਦੋਹੇ ਬੰਦੇ ਕੰਮ ਆਏ ਆ, ਠੀਕ ਆ, ਜਿਹੜੇ ਤੇ ਇਹਨਾਂ ਦੀ ਵੀਡੀਓ ਪਸੰਦ ਕਰਦੇ ਸੀਗੇ, ਇੱਕ ਤਾਂ ਉਹ ਆਏ ਆ, ਠੀਕ ਆ, ਜਿਹੜੀ ਵੀਡੀਓ ਬੰਦਾ ਪਸੰਦ ਨਹੀਂ ਵੀ ਕਰਦਾ ਸੀਗਾ ਉਹ ਵੀ ਰੀਚ ਕਰਿਆ ਉਹਨਾਂ ਨੇ ਵੀ, ਵੀ ਦੇਖੀਏ ਤਾਂ ਵੀ ਕਿਆ ਹੁੰਦਾ ਕਿਆ, ਠੀਕ ਆ, ਮਸਾਲਾ ਮਸਾਲਾ ਭਾਲਦੇ ਅੱਜ ਕੱਲ੍ਹ ਸਾਰੇ, ਠੀਕ ਹੈ ਜੀ। ਚਲੋ ਹੁਣ ਦੇਖ ਲਓ ਜੀ, ਉਹ ਇੰਨੇ ਕੁ ਮਤਲਬ ਪੈਸੇ ਕਮਾ ਲਏ, ਠੀਕ ਆ, ਬੰਦਾ ਹੁਣ ਯੂਕੇ ਲੱਗ ਗਿਆ ਰਹਿਣ, ਲੰਡਨ। ਤੁਸੀਂ ਆਪ ਦੱਸੋ ਵੀ ਜਿਹਦੀ ਇੱਥੇ ਦੁਕਾਨ ਹੋਵੇ, ਠੀਕ ਆ, ਫਾਸਟ ਫੂਡ ਵਧੀਆ ਚੱਲ ਰਹੀ ਆ, ਠੀਕ ਆ, ਆਪਣੀ ਦੁਕਾਨ ਆ, ਸਭ ਕੁਝ ਵਧੀਆ ਚੱਲ ਰਿਹਾ, ਇੱਥੇ ਆਪਣਾ ਮਕਾਨ ਆ, ਠੀਕ ਆ, ਉਹ ਛੱਡ ਕੇ ਕਿਉਂ ਜਾਊਗਾ ਬਾਹਰ, ਠੀਕ ਹੈ ਜੀ। ਜਦ ਇਹ ਫੇਮਸ ਹੋਏ ਆ, ਪੈਸੇ ਜ਼ਿਆਦਾ ਆ ਗਏ ਅਤੇ ਸ਼ਰਮ ਹੀ ਵੇਚਤੀ ਜਮਾਂ ਹੀ ਬਾਈ, ਜਮਾਂ ਹੀ ਸ਼ਰਮ ਵੇਚਤੀ। ਉੱਥੇ ਜਾ ਕੇ ਯਾਰ ਬਾਈ ਚੱਲ ਹੋ ਗਿਆ ਇੰਸੀਡੈਂਟ, ਠੀਕ ਆ ਬਾਈ, ਵੀਡੀਓ ਤੈਂ ਬਣਾਉਣੀ ਆ ਬਣਾ, ਜੀ ਸਦਕੇ ਬਣਾ, ਤੇਰੀ ਵਾਈਫ ਨੂੰ ਕੋਈ ਪ੍ਰੋਬਲਮ ਨਹੀਂ, ਤੈਨੂੰ ਕੋਈ ਪ੍ਰੋਬਲਮ ਨਹੀਂ, ਵੀਹ ਸਦਕੇ ਬਣਾ ਵੀਡੀਓ, ਠੀਕ ਹੈ ਜੀ। ਪਰ ਤੈਂ ਤਾਂ ਉੱਥੇ ਜਾ ਕੇ ਵੀ ਯਾਰ TikTok 'ਤੇ ਯਾਰ ਦੱਸ ਯਾਰ ਲਾਈਵ ਵਿੱਚ ਤੈਂ ਉਹ ਕਰਤੇ ਹੈ, ਕਿੰਨੇ ਲੋਕ ਤੈਨੂੰ, ਕਿੰਨੀਆਂ ਅੰਗਰੇਜ਼ਣਾਂ ਤੈਨੂੰ ਪੁੱਛਦੀਆਂ ਏ ਵੀ ਗੋਪੀ ਦਾ ਕੀ ਹੋਇਆ, ਗੋਪੀ ਦਾ ਕੀ ਹੋਇਆ। ਆਹ ਸਾਲਿਆ ਤੂੰ ਬੇਸ਼ਰਮ, ਤੂੰ ਤੂੰ ਤਾਂ ਕਿਸੇ ਨੂੰ ਜਵਾਬ ਦੇਣ ਦੇ ਬਜਾਏ ਤੂੰ ਚਲਾਏ ਨਾ TikTok. ਜਦ ਤੈਨੂੰ ਪਤਾ ਹੈ ਵੀ ਬਾਈ ਉਹ ਬੰਦਿਆਂ ਨੇ ਥੱਲੇ ਕਮੈਂਟ ਆਉਣੇ ਸ਼ੁਰੂ ਹੋ ਜਾਣੇ, ਠੀਕ ਆ, ਵੀ ਉਹ ਬੰਦਿਆਂ ਨੇ ਨਾਮ ਲੈਣਾ ਹੀ ਲੈਣਾ, ਫਿਰ ਤੂੰ ਕਾਹਤੇ ਜਾਂਦਾ ਉਸ ਉਸ ਪਲੇਟਫਾਰਮ 'ਤੇ? ਇਹ ਵੀ ਸਾਲਾ ਮਸਾਲੇ ਦਾ ਉਹ ਆ, ਇਹ ਵੀ ਹਟਦਾ ਨਹੀਂ ਹੈਗਾ, ਜਾਣ ਜਾਣ ਕੇ ਪੰਗੇ ਲੈਂਦਾ ਏ। ਪਤਾ ਇਹਨੂੰ ਸਭ ਕੁਝ ਆਏ ਨਹੀਂ ਹੈਗਾ ਮੈਨੂੰ ਪਤਾ ਨਹੀਂ ਹੈਗਾ, ਪਤਾ ਸਭ ਕੁਝ ਹੈ ਬਈ ਇਹਨੂੰ। ਇਹ ਆਪਣਾ ਭੁਲੇਖਾ ਕੱਢਦੇ ਵੀ ਇਹਨੂੰ ਪਤਾ ਨਹੀਂ ਹੈਗਾ, ਪਤਾ ਸਭ ਕੁਝ ਇਹਨੂੰ।
ਕਦੇ ਹੁਣ ਉਹਨੇ ਕਦੇ ਵਨ ਪੀਸ ਪਾਇਆ ਹੁੰਦਾ, ਕਦੇ ਸਕਰਟ ਪਾਈ ਵੀ ਹੁੰਦੀ ਆ, ਠੀਕ ਆ, ਜਾ ਰਹੀ ਆ ਆਪਣਾ ਆਪਣਾ ਕੋਈ ਇੱਧਰ ਨੂੰ ਉੱਧਰ ਨੂੰ। ਇਹ ਜਿਹੜਾ ਬੰਦਾ ਬਾਈ ਯੂਕੇ ਜਾ ਕੇ ਵੀ ਕੰਮ ਨਾ ਕਰੇ, ਠੀਕ ਆ, ਉਹ ਤਾਂ ਬਾਈ ਤੁਸੀਂ ਐਂ ਮੰਨੋ ਕੋਹੜੀ ਆ, ਕੋਹੜੀਆਂ 'ਤੇ ਵੀ ਕੋਹੜੀ। ਜੇ ਤਾਂ ਰੀਲਾਂ ਹੀ ਬਣਾਉਣੀਆਂ ਤੀਆਂ, ਆਹੀ ਕੰਜਰਖਾਨਾ ਕਰਨਾ ਤਾਂ ਫਿਰ ਇੱਥੇ ਹੀ ਕਰ ਲੈਂਦਾ, ਇੰਨੀ ਦੂਰ ਜਾਣ ਦੀ ਕਿਆ ਲੋੜ ਤੀ ਹੈਂ? ਬੇੜਾ ਗਰਕ ਕਰਕੇ ਰੱਖਤਾ ਤੁਸੀਂ ਯਾਰ ਆਉਣ ਵਾਲੀ ਪੀੜ੍ਹੀ ਦਾ ਯਾਰ, ਸ਼ਰਮ ਹੀ ਨਹੀਂ ਰਹੀ ਯਾਰ। ਜਿਹੜੇ ਪਾਸੇ ਦੇ ਬੰਦੇ ਨੂੰ ਸੱਟ ਵੱਜੀ ਬੰਦੇ ਦਾ, ਸਿਆਣਾ ਬੰਦਾ ਉਹ ਰਾਹ ਕੇ ਉਹਨੂੰ ਦੇਖਦਾ ਵੀ ਨਹੀਂ ਹੈਗਾ। ਤੁਸੀਂ ਸਾਰੇ ਜਾਣੇ ਆਪਣੇ ਵਿਚਾਰ ਦਿਓ ਯਾਰ ਕਮੈਂਟਾਂ ਵਿੱਚ, ਠੀਕ ਆ, ਵੀ ਜਿਹੜਾ ਇਹਨੇ ਪਹਿਲਾਂ ਸਿੰਪ ਸਿੰਪਥੀ ਕਾਰਡ ਖੇਲਿਆ ਤਾ, ਠੀਕ ਆ, ਹੁਣ ਵਾਲੀ ਵੀਡੀਓ ਦੇਖ ਕੇ ਤੁਸੀਂ ਕਿਆ ਕਿਆ ਕਹਿੰਦੇ ਆ? ਇਹ ਤਾਂ ਸਿਰੇ ਦਾ ਨਾਂਗ ਆ ਯਾਰ ਇਹਦਾ ਯਾਰ, ਆਪਣੀ ਵਾਈਫ ਨੂੰ ਵੇਚ ਕੇ ਪੈਸੇ ਕਮਾ ਰਿਹਾ। ਦੱਸ, ਜੇ ਤੈਨੂੰ ਪਤਾ ਏ ਬਈ ਉਹ ਕਮੈਂਟ ਆ ਗਏ, ਠੀਕ ਆ, ਤੂੰ TikTok ਚਲਾਏ ਨਾ ਯਾਰ, ਛੱਡ ਦੇ। ਇਹਨੂੰ ਹੈਗਾ ਪੈਸਿਆਂ ਦਾ ਭੂਸ ਪੈ ਗਿਆ ਬਾਈ ਇਹਨੂੰ, ਕਿਉਂਕਿ TikTok 'ਤੇ ਪੈਸੇ ਦੁੱਗਣੇ ਤਿੱਗਣੇ ਮਿਲਦੇ ਆ, ਠੀਕ ਹੈ, ਜਦੋਂ ਲਾਈਵ ਆਉਂਦਾ ਨਾ ਬੰਦਾ, ਠੀਕ ਆ। ਇਹ ਤਾਂ ਕੱਲ੍ਹ ਨੂੰ ਆਪਣੀ ਤੀਵੀਂ ਨੂੰ ਬਿਠਾ ਦੂੰਗਾ ਮੂਹਰੇ ਲਿਆਣ ਕੇ ਪੈਸਿਆਂ ਪਿੱਛੇ ਤਾਂ। ਉਹ ਵੀ ਦਿਨ ਦੂਰ ਨਹੀਂ ਹੈਗੇ, ਕੋਈ ਨਹੀਂ, ਉਹ ਵੀ ਦਿਨ ਇੱਥੇ ਹੀ ਆਉਣੇ ਆ, ਗੱਲ ਯਾਦ ਰੱਖਿਓ, ਇਹ ਵੀ ਉਹ ਵੀ ਦਿਨ ਇੱਥੇ ਹੀ ਆਉਣੇ ਆ। ਕਿੱਧਰ ਨੂੰ ਚੱਲ ਪਈ ਯਾਰ ਦੁਨੀਆ, ਦੱਸ ਯਾਰ। ਪਹਿਲਾਂ ਆਪਣੀ ਵਾਈਫ ਨਾਲ ਵੀਡੀਓ ਬਣਾਈ ਆ, ਠੀਕ ਆ, ਉਹਦੇ ਬਾਅਦ ਉਹਦੀ ਸਾਰੇ ਪਾਸੇ ਇੱਜ਼ਤ ਖੇਰੂ ਖੇਰੂ ਕਰਕੇ, ਠੀਕ ਆ, ਤੂੰ ਬਾਹਰ ਚਲਿਆ ਗਿਆ। ਬਾਹਰ ਜਾ ਕੇ ਬੰਦਾ ਕੰਮ ਕਰਦਾ, ਤੈਨੂੰ ਰੈਸਟੋਰੈਂਟ ਦਾ ਕੰਮ ਆਉਂਦਾ ਯਾਰ ਵਧੀਆ, ਠੀਕ ਆ, ਖਾਣਾ ਬਣਾਉਣਾ ਤੈਨੂੰ ਆਉਂਦਾ, ਤੂੰ ਆਪਣਾ ਉਹ ਕਰ ਯਾਰ। ਤੈਂ ਤਾਂ ਯਾਰ ਦੱਸਿਆ, ਤੈਂ ਤਾਂ ਉੱਥੇ ਜਾ ਕੇ ਵੀ ਤੈਂ ਤਾਂ ਉਹ ਕਰਿਆ ਯਾਰ, ਤੈਂ ਬੇਇੱਜ਼ਤੀ ਕਰਾਈ ਆ ਸਾਲੀ ਸਾਡੀ ਯਾਰ। ਫਿਰ ਜਦੋਂ ਇਹਨਾਂ ਨੂੰ ਕਹਿ ਤਾ ਨਾ ਵੀ ਬਾਈ ਜਾਂ ਤਾਂ ਤੂੰ ਇਹੀ ਕੰਮ ਕਰ ਲੈ ਵੀ ਜਾਂ ਸਾਡੀ ਪੱਗ ਵਾਪਸ ਦੇ ਦੇ, ਜਦ ਇਹਨੇ ਕਿੰਨਾ ਵਿਰੋਧ ਕਰਿਆ ਤਾ, ਇੱਦਾਂ ਕਿੱਦਾਂ ਮੇ ਮੇਰੀ ਕੋਈ ਪਾ ਉਹ ਲੈ ਸਕਦਾ ਏ, ਠੀਕ ਆ, ਪੱਗ ਲੈ ਸਕਦਾ ਜਾਂ ਕੁਛ ਵੀ। ਬਾਈ ਜਿਹੜਾ ਕੁਛ ਤੂੰ ਕਰ ਰਿਹਾ ਨਾ, ਇਹਦੇ ਬਾਅਦ ਤਾਂ ਤੇਰਾ ਸੋਧਾ ਲੱਗਣਾ ਚਾਹੀਦਾ, ਤੇਰਾ ਤੈਨੂੰ ਦਿੱਪੜ ਪਾਉਣੀ ਚਾਹੀਦੀ ਤੇਰੇ ਪਿੱਛੇ। ਆਏਂ ਨਾ ਸੋਚੀ ਵੀ ਹੈਂ ਯੂਕੇ ਵਿੱਚ ਆਪਣੇ ਸਰਦਾਰ ਭਾਈ ਨਹੀਂ ਹੈਗੇ। ਜਿੱਦਣ ਉਹਨਾਂ ਨੂੰ ਗੁੱਸਾ ਚੜ੍ਹ ਗਿਆ ਨਾ, ਇਹ ਦੇਖ ਲਈ ਪਾਰਕਿੰਗ ਮਾ ਤੇ ਮਿਲੂੰਗਾ ਫਿਰ। ਹਾਂ, ਜਿੰਨਾ ਤੈਂ ਤੇ ਤੇਰੀ ਗੋਪੀ ਨੇ ਗਾਹ ਪਾਇਆ ਪਿਆ ਧੱਕੇ ਤੇ, ਉਹ ਕਦੇ ਵਨ ਪੀਸ ਪਾ ਲਿਆ, ਕਦੇ ਕੁਛ ਪਾ ਲਿਆ, ਕਦੇ ਸਕਰਟ ਪਾ ਲਈ। ਅੱਜ ਅਸੀਂ ਸਰਦਾਰ ਜੀ ਨਾਲ ਸ਼ੋਪਿੰਗ ਕਰਨ ਚੱਲੇ ਹਾਂ, ਅੱਜ ਅਸੀਂ ਸਰਦਾਰ ਜੀ ਨਾਲ ਆਹ ਕਰਨ ਚੱਲੇ ਹਾਂ, ਮੇਰੀ ਵੀਡੀਓ ਬਣਾ ਦਿਓ, ਮੈਨੂੰ ਐਂ ਕਰ ਦਿਓ, ਅਸੀਂ ਸੋਹਣੇ ਕੱਪੜੇ ਤਾਂ ਪਾਏ ਆ ਵੀ ਰੀਲ ਸ਼ੂਟ ਕਰ ਲਾਂਗੇ। ਲੈ, ਉਹ ਰੀਲਾਂ ਪਿੱਛੇ ਤਾਂ ਤੇਰੀ ਇੱਜ਼ਤ ਖੇਰੂ ਖੇਰੂ ਹੋ ਗਈ, ਤੂੰ ਹਲੇ ਵੀ ਉਹਦੇ ਪਿੱਛੇ ਪਈ ਵੀ ਆ ਰੀਲ ਦੇ। ਹੈ ਬਈ ਇਹਨੇ ਪਹਿਲਾਂ ਵੀ, ਮੈਂ ਆਖਰੀ ਵਾਰ ਲੱਗਿਆ, ਇਹਨਾਂ ਨੇ ਪਹਿਲਾਂ ਵੀ ਬਈ ਉਹ ਕੀਤਾ ਹੈ, ਠੀਕ ਆ, ਫੇਮਸ ਹੋਣ ਵਾਸਤੇ ਆਪਣੇ ਸਰੀਰਾਂ ਨੂੰ ਵੇਚਿਆ, ਠੀਕ ਹੈ ਜੀ। ਦੂਜੀ ਗੱਲ, ਠੀਕ ਆ, ਐਦਾਂ ਕਿੱਦਾਂ ਕੋਈ ਵੀਡੀਓ ਕੱਢ ਸਕਦਾ ਫੋਨ ਮਾ ਤੇ ਜਾਂ ਬੰਦੇ ਦਾ ਫੋਨ ਦਾ ਪਾਸਵਰਡ ਲੱਗਿਆ ਵਾ ਯਾਰ, ਠੀਕ ਨਹੀਂ, ਜਾਣ ਬੁੱਝ ਕੇ। ਓਕੇ, ਇਹ ਜਿਣਸ ਆ ਜੀ, ਇਹ ਜਾਣ ਬੁੱਝ ਕੇ ਕੀਤਾ ਇਹਨਾਂ ਨੇ ਵੀ ਹਾਂ ਬਈ ਅਸੀਂ ਫੇਮਸ ਹੋਵਾਂਗੇ, ਠੀਕ ਆ, ਸਾਡਾ ਕੰਮ ਕਰਨੇ ਦੀ ਲੋੜ ਨਹੀਂ ਪਊਗੀ, ਕਿਹੜਾ ਚੁੱਲ੍ਹੇ ਮੂਹਰੇ ਖੜ੍ਹਾ ਰਹੇ ਸਾਰਾ ਸਾਰਾ ਦਿਨ, ਔਡਰ ਕਰੀ ਜਾਵੇ ਪੂਰੇ। ਫੇਰ ਯਾਰ ਇਹਦੇ ਕਰਕੇ ਨੇ ਆਪਣੀ ਤੀਵੀਂ ਵੇਚਤੀ। ਚੱਲ ਚਲੋ ਵੇਚੀ ਤਾਂ ਵੇਚੀ, ਚਲੋ ਕੋਈ ਗੱਲ ਨਹੀਂ, ਬੰਦੇ ਕਹਿੰਦੇ ਸੀਗੇ ਤੇ ਨਾ ਵੀ ਚਲੋ ਗਲਤੀ ਹੋ ਗਈ, ਚਲੋ ਗਲਤੀ ਮਾਫ ਕਰ ਦਿਓ, ਇਹ ਕਰ ਦਿਓ, ਪਰ ਹੁਣ ਤਾਂ ਨਹੀਂ ਗਲਤੀ ਹੈਗੀ ਯਾਰ, ਹੁਣ ਤਾਂ ਪੂਰਾ ਹੋਸ਼ੋ ਹਵਾਸ ਮਾ ਯਾਰ। ਤੇਰੀ ਇੱਕ ਵੀਡੀਓ, ਜਦ ਤੇਰੀ ਪਹਿਲੀ ਵੀਡੀਓ ਬਣੀ ਤੀ, ਠੀਕ ਆ, ਤੂੰ ਉਸੀ ਟਾਈਮ ਆਪਣਾ TikTok 'ਤੇ ਅਕਾਊਂਟ ਕਰਦਾ ਡਿਲੀਟ, ਠੀਕ ਆ, ਅਤੇ ਨਾ ਚਲਾਉਂਦਾ। ਸਭ ਤੋਂ ਬੜੀ ਬੜੀ ਬਈ ਅੱਛੀ ਗੱਲ ਆਹ ਸੀਗੀ ਉਹਦੇ ਵਿੱਚ। ਔਰ ਨਾਲੇ ਇਹਨੂੰ ਪਤਾ ਸੀਗਾ ਵੀ ਅੱਗੇ ਅੱਗੇ ਇਹ ਚੀਜ਼ ਰੁਕਣੀ ਨਹੀਂ ਹੈਗੀ, ਇਹ ਚੀਜ਼ ਵਧਣੀ ਆ। ਉਹੀ ਗੱਲ ਹੋਈ ਜੀ। ਹੁਣ ਲੋਕਾਂ ਦਾ ਸਵਾਦ ਦਾ ਉਹ ਪਿਆ ਵਾ, ਚਸਕਾ ਪਿਆ ਵਾ ਇਹ, ਠੀਕ ਨੇ। ਜੇ ਬਾਈ ਚਾਂਸ ਇਹ ਲਾਈ ਲਾਈਵ ਵੀ ਆਉਂਦਾ ਜਦੇ ਭੱਜ ਕੇ ਆ ਜਾਂਦੇ ਸਾਰੇ ਵੀ ਹਾਏ ਕਿਤੇ ਰੰਗਾ ਰੰਗ ਪ੍ਰੋਗਰਾਮ ਮਿਲ ਜਾਵੇ। ਲੋਕ ਐਂ ਕਹਿੰਦੇ ਆ ਤੈਨੂੰ, ਠੀਕ ਆ। ਉੱਪਰ ਤੇ ਤੈਂ ਗੋਪੀ ਦਾ ਨਾਮ ਮਸ਼ਹੂਰ ਕਰਿਆ ਪਿਆ ਏ, ਅੰਗਰੇਜ਼ਣਾਂ ਵੀ ਤੈਨੂੰ ਆ ਕੇ ਪੁੱਛਦੇ ਆ ਵੀ ਗੋਪੀ ਕੌਣ ਆ, ਗੋਪੀ ਕੀ ਹੈ, ਕੀ ਕਰਦੀ ਹੈ ਗੋਪੀ, ਠੀਕ ਆ। ਫਿਰ ਤੂੰ ਨਾ ਅੱਗੇ ਕਹਿੰਦਾ ਵੀ ਨਹੀਂ ਨਹੀਂ ਗੋਪੀ ਦਾ ਨਾਮ ਨਾ ਲਓ, ਗੋਪੀ ਦਾ ਨਾਮ ਨਾ ਲਓ। ਤੂੰ ਹੀ ਚੈਨਲ ਕਰਦੇ ਡਿਲੀਟ ਯਾਰ, ਸਾਰੇ ਆਪਣਾ ਚੈਨਲ ਨਹੀਂ ਡਿਲੀਟ ਕਰਨਾ। ਲੋਕਾਂ ਨੂੰ ਤਾਂ ਬਹੁਤ ਸਲਾਹ ਦਿੰਦੇ ਆ, ਤੂੰ ਤੂੰ ਹੀ ਮੰਨ ਲੈ ਆਪਣੀ ਸਲਾਹ ਯਾਰ, ਤੂੰ ਵੀਡੀਓ ਬਣਾਏ ਨਾ TikTok ਪਾ ਯਾਰ, ਲਾਈਵ ਹੋਏ ਨਾ TikTok ਪਾ, ਜਿਹੜੇ ਤੈਨੂੰ YouTube 'ਤੇ, Facebook 'ਤੇ, Instagram 'ਤੇ ਪੈਸੇ ਨੇ ਥੋੜ੍ਹੇ ਆ ਉਹ ਦੱਸੀ। ਕੌਣ ਦਾ ਸੋਨੇ ਦਾ ਸ਼ੀਸ਼ ਮਹਿਲ ਪਾਉਣਾ ਵੀ ਤੇਰੇ ਕੋਲ ਪੈਸੇ ਘੱਟ ਰਹੇ ਆ। ਹੱਦੇ ਲਾਤੀ ਬਈ ਯਾਰ ਸਾਲੀ ਬੇਸ਼ਰਮੀ ਦੀ ਵੀ ਯਾਰ। ਚਲੋ ਬਾਈ ਕੋਈ ਗੱਲ ਨਹੀਂ, ਤੁਸੀਂ ਆਪਣਾ ਵਿਚਾਰ, ਠੀਕ ਆ, ਕਮੈਂਟਾਂ ਵਿੱਚ ਦਿਓ ਵੀਰ ਜ਼ਰੂਰ। ਤੁਹਾਡੇ ਅੱਗੇ ਆਹੀ ਬੇਨਤੀ ਆ, ਆਹੀ ਜੋਜੜੀ ਆ, ਠੀਕ ਹੈ ਜੀ, ਵੀ ਕਮੈਂਟ ਕਰਿਓ ਵੀ ਕਿਹਨਾਂ ਕਿਹਨਾਂ ਨੂੰ ਲੱਗਦਾ ਵੀ ਇਹਨਾਂ ਨੇ ਵੀਡੀਓ ਆਪਣੇ ਆਪ ਲੀਕ ਕਰੀ ਸੀਗੀ, ਕਿਹਨਾਂ ਕਿਹਨਾਂ ਨੂੰ ਲੱਗਦਾ ਹੈ ਵੀ ਹਾਲੇ ਵੀ ਉਹ ਗੋਪੀ ਨੂੰ ਸੇਲ ਆਊਟ ਕਰ ਰਿਹਾ, ਠੀਕ ਹੈ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ। ਇਹ ਜਿਹੀਆਂ ਵਧੀਆ ਵਧੀਆ ਵੀਡੀਓ ਹੋਰ ਦੇਖਣਾ ਚਾਹੁੰਦੇ ਹੋ, ਠੀਕ ਆ, ਤਾਂ ਤੁਸੀਂ ਆਪਣੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਆ, Lali Ballo Majra, ਠੀਕ ਹੈ ਜੀ। ਉੱਥੇ ਜਾਓ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਠੀਕ ਹੈ। ਡੇਲੀ ਵਲੋਗ ਆਪਣਾ ਆਉਂਦਾ ਏ, ਠੀਕ ਆ। ਕੋਈ ਨਾ ਕੋਈ ਜਮੂਰਾ, ਕੋਈ ਨਾ ਕੋਈ ਬੰਦਾ ਜਿਹੜਾ ਡਿਫਾਲਟਰ ਕੇਸ ਹੈ ਜਾਂ ਕੁਝ ਵੀ ਆ, ਉਹਦੇ 'ਤੇ ਆਪਾਂ ਵੀਡੀਓ ਬਣਾਉਂਦੇ ਹਾਂ, ਠੀਕ ਹੈ ਜੀ। ਅਤੇ ਜਿਹੜੀ ਆਪਣੀ ਪੁਰਾਣੀ ਫੈਮਿਲੀ ਸੀਗੀ ਜੀ, ਉਹਨਾਂ ਅੱਗੇ ਵੀ ਅਰਦਾਸ ਆ ਜੀ, ਠੀਕ ਹੈ ਜੀ, ਕਿ ਆਓ ਅਤੇ ਜਿੱਦਾਂ ਕਿ ਪਹਿਲਾਂ ਆਪਣੇ ਵੀਰ ਭਾਈ ਪੁੱਤ ਨੂੰ ਸਪੋਰਟ ਕਰਿਆ ਏ, ਠੀਕ ਹੈ, ਇਸ ਵਾਰ ਫੇਰ ਕਰੋ ਯਾਰ।
ਧੰਨਵਾਦ ਜੀ ਸਾਰਿਆਂ ਦਾ। ਰੱਬ ਸੁੱਖ ਸ਼ਾਂਤੀ ਰੱਖੇ ਤੇ ਰੱਬ ਸਾਰੀਆਂ ਦੀਆਂ ਜਾਇਜ਼ ਜਾਇਜ਼ ਮੰਗਾਂ ਪੂਰੀਆਂ ਕਰੇ। ਪਛਾਣੋ ਕੌਣ ਜਾਇਜ਼ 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 ਮੰਗਾਂ ਪੂਰੀਆਂ ਕਰ। ਇਹਦਾ ਵੀ ਕਮੈਂਟ ਕਰਨਾ ਤੁਸੀਂ, ਠੀਕ ਆ, ਵੀ ਇੱਦਾਂ ਕੌਣ ਕਹਿੰਦਾ ਏ। ਠੀਕ ਹੈ ਜੀ, Hasta la vista, thank you.